ਅਖਬਾਰ ਵਾਲੀ।
ਹਾਂਜੀ ਮਾਸਟਰ ਜੀ, ਜਿਹੜੀ ਅੱਜ ਦੀ ਮੀਟਿੰਗ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਅੱਜ ਦੀ ਮੀਟਿੰਗ ਇਹ ਹੈ ਜੀ ਵੀ ਸਾਡੇ ਅੱਗੇ ਸੀਗੀ ਪੰਜਾਬੀ ਲੇਖਕ ਸਭਾ ਨਿਹਾਲ ਸਿੰਘ ਵਾਲਾ ਬਣੀ। ਅੱਜ ਅਸੀਂ ਮੀਟਿੰਗ ਕਰਕੇ ਸਾਹਿਤਕ ਸੱਥ ਪੱਤੋ ਹੀਰਾ ਸਿੰਘ ਬਣਾਈ ਹੈ। ਸਾਡਾ ਮਤਲਬ ਇਹ ਹੈਗਾ ਵੀ ਸਾਡੇ ਨਾਲ ਇਹ ਸੱਥ ਦੇ ਨਾਲ ਨਵੇਂ ਜਿਹੜੇ ਲੇਖਕ ਹੈ ਜਾਂ ਪਾਠਕ ਹੋਰ ਜੁੜਨ, ਪੱਤੋ ਦਾ ਹੋਰ ਨਾਂ ਸਾਹਿਤ ਦੇ ਵਿੱਚ ਚਮਕੇ। ਤੇ ਅੱਜ ਜਿਹੜੀ ਚੋਣ ਹੋਈ ਆ, ਉਹਦੇ ਵਿੱਚ ਜਿਹੜੀ ਸਾਹਿਤਕ ਸੱਥ ਦੀ ਉਹਦੇ ਪ੍ਰਧਾਨ ਅਸੀਂ ਚੁਣੇ ਆ ਰਾਜਪਾਲ ਜੀ ਪੱਤੋ, ਤੇ ਨਾਲ ਹੀ ਉਹਨਾਂ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਉਹ ਰੇਸ਼ਮ ਸਿੰਘ ਜੀ ਦੋਦਾ, ਤੇ ਜਨਰਲ ਸਕੱਤਰ ਸਾਡੇ ਉੱਘੇ ਜਿਹੜੇ ਲੇਖਕ ਹੈਗੇ ਆ ਆਪਣੇ ਹਰਪ੍ਰੀਤ ਪੱਤੋ ਜੀ ਆ। ਉਹਨਾਂ ਦੇ ਨਾਲ ਹੀ ਸਾਡੇ ਪੁਰਾਣੇ ਸਾਹਿਤਕਾਰ ਮੈਂਬਰ ਆ ਜਿਹੜੇ ਅੰਮ੍ਰਿਤ ਕੰਡਾ ਜੀ ਆ, ਇਸੇ ਤਰ੍ਹਾਂ ਹੀ ਖਜ਼ਾਨਚੀ ਸਾਡੇ ਦਵਿੰਦਰ ਜੀ ਆ, ਤੇ ਜਿਹੜੇ ਸਰਪ੍ਰਸਤ ਬਣਾਏ ਆ ਉਹ ਸਾਡੇ ਮੰਗਲਮੀਤ ਪੱਤੋ ਜੀ ਤੇ ਮੈਨੂੰ ਦਿੱਤੀ ਆ ਜ਼ਿੰਮੇਵਾਰੀ। ਤੇ ਨਾਲ ਹੀ ਸਾਡੇ ਜਿਹੜੇ ਖਜ਼ਾਨਚੀ ਆ ਗੁਰਚਰਨ ਸਿੰਘ ਜੀ ਰਾਜੂ, ਉਹਨਾਂ ਨੂੰ ਖਜ਼ਾਨਚੀ ਬਣਾਇਆ। ਜਿਹੜੇ ਮੈਂਬਰ ਆ ਕੁਲਦੀਪ ਸਿੰਘ ਜੀ ਆ ਤੇ ਆਪਣੇ ਹਿੰਦਰੀ ਜੀ ਆ ਤੇ ਆਪਣੇ ਸੂਰਜ ਪੱਤੋ ਹੈ, ਕੁਲਦੀਪ ਆ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਅੱਜ ਦੀ ਤੁਹਾਡੀ ਚੋਣ ਦੇ ਵਿੱਚ ਤੁਸੀਂ ਪ੍ਰੈਜ਼ੀਡੈਂਟ ਬਣੇ ਹੋ ਜੀ?
ਮੈਂ ਸ਼ੁਕਰਗੁਜ਼ਾਰ ਹਾਂ ਜੀ ਸਾਰੇ ਮੇਰੇ ਸੀਨੀਅਰ ਜਿੰਨੇ ਵੀ ਮੇਰੇ ਪਿੰਡ ਦੇ ਸਾਹਿਤਕ ਲਿਖਾਰੀ ਹੈਗੇ ਹੈਗੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਂ ਆਪਦੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ, ਜਿੰਨੇ ਵੀ ਮੇਰੇ 'ਚ ਕਾਬਲੀਅਤ ਆ, ਉਸ ਹਿਸਾਬ ਨਾਲ ਮੈਂ ਇਹ ਜ਼ਿੰਮੇਵਾਰੀ ਨਿਭਾਊਂਗਾ ਜੀ। ਧੰਨਵਾਦ।
ਹਾਂਜੀ, ਸਾਡੇ ਨਾਲ ਸਾਹਿਤਕਾਰ ਹਰਪ੍ਰੀਤ ਪੱਤੋ ਵੀ ਨੇ। ਪੱਤੋ ਜੀ, ਕੀ ਕਹੋਗੇ ਜੀ?
ਮੈਂ ਅੱਜ ਬਹੁਤ ਵਧੀਆ ਭਾਗਾਂ ਵਾਲਾ ਦਿਨ ਹੈ ਕਿ ਇੱਕ ਤਾਂ ਸਭ ਤੋਂ ਪਹਿਲਾਂ ਵੀ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਅਸੀਂ ਉਹਨਾਂ ਨੂੰ ਸਮਰਪਿਤ ਅੱਜ ਦਿਨ ਮਨਾ ਰਹੇ ਹਾਂ। ਸਮੂਹ ਪਿੰਡ ਦੀ ਜਿੰਨੀ ਵੀ ਸੱਥ ਇੱਕ ਸਾਹਿਤਕ ਸਭਾ ਬਣਾਈ ਅਸੀਂ, ਉਹਦੇ 'ਚ ਜਿੰਨੇ ਵੀ ਮੈਂਬਰ ਆ ਤੇ ਅਸੀਂ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਅਸੀਂ ਵੱਧ ਤੋਂ ਵੱਧ ਇਸ ਖੇਤਰ ਦੇ ਵਿੱਚ ਕੰਮ ਕਰਕੇ ਅਸੀਂ ਹੋਰ ਪ੍ਰਫੁੱਲਤ ਕਰਾਂਗੇ ਪੰਜਾਬੀ ਮਾਂ ਨੂੰ, ਪੰਜਾਬੀ ਮਾਂ ਬੋਲੀ ਨੂੰ, ਤੇ ਅਸੀਂ ਸ਼ਹੀਦਾਂ ਦੇ ਦਿਹਾੜੇ ਇਸੇ ਤਰ੍ਹਾਂ ਹੀ ਮਨਾਉਂਦੇ ਰਹਾਂਗੇ। ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਭੈਣ ਭਰਾਵਾਂ ਦਾ।
ਹਿੰਦਰੀ ਬਰਾੜ ਜੀ, ਕੀ ਕਹੋਗੇ ਅੱਜ ਦੀ ਮੀਟਿੰਗ ਪ੍ਰਤੀ?
ਹਾਂਜੀ, ਅਸੀਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਸਾਡੇ ਪੁਰਸ਼ੋਤਮ ਸਰ ਜੀ, ਜੋ ਸਾਰਿਆਂ ਨੂੰ ਹੀ ਪਿਆਰ ਕਰਦੇ ਨੇ, ਸਾਡੇ ਪਿੰਡ ਦੀ ਸ਼ਾਨ ਬਾਈ ਪੀਤਾ ਸਿੰਘ ਜੀ ਤੇ ਸਰ ਪੁਰਸ਼ੋਤਮ ਸਿੰਘ ਜੀ, ਬਹੁਤ ਹੀ ਵਧੀਆ। ਅੱਜ ਇੱਕ ਨਿੱਘੇ ਜਿਹੇ ਸੱਦੇ ਤੇ ਹੀ, ਛੋਟੇ ਜਿਹੇ ਸੱਦੇ, ਦੇਖੋ ਅੱਜ ਕਿੰਨਾ ਉਤਸ਼ਾਹ ਸਾਰਿਆਂ ਦੇ ਵਿੱਚ। ਬਹੁਤ ਹੀ ਵਧੀਆ ਪਹਿਲੀ ਮੀਟਿੰਗ ਹੋਈ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੇ ਵਿੱਚ ਅਸੀਂ ਹਰ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਕਰਕੇ ਪਿੰਡ ਦਾ ਇੱਕ ਵਧੀਆ ਨੌਜਵਾਨ ਪੀੜ੍ਹੀ ਨੂੰ ਕਵਿਤਾਵਾਂ ਰਾਹੀਂ, ਸਿਹਤ ਰਾਹੀਂ, ਹੋਰ ਕਹਾਣੀ ਰਚਨਾ ਰਾਹੀਂ ਸਿੱਧੇ ਰਸਤੇ ਪਾ ਕੇ, ਸੇਧ ਬਣਾ ਕੇ ਪਿੰਡ ਦਾ ਭਵਿੱਖ ਸਿਰਜਾਂਗੇ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ।